ਅੰਬ ਆਇਆ ਸੀ ਐਤਕੀਂ ਇੱਕ ਟਾਹਣੇ ਨੂੰ, ਕਿਉਂਕਿ ਐਤਕੀਂ ਜਿਹੜਾ ਮੌਸਮ ਸੀਗਾ, ਪਹਿਲਾਂ ਠੰਡ ਜ਼ਿਆਦਾ ਰਹਿ ਗਈ। ਆਦਗੇ ਵੀ ਬਹੁਤ ਵਧੀਆ ਅੰਬ ਆ ਬਾਈ। ਤੇ ਇਹਨੂੰ ਆਪਾਂ ਜਿਹੜਾ ਹੁਣ ਪਕਾਉਣਾ ਹੈ, ਬਣਾਵਾਂਗੇ ਜਿਵੇਂ ਜੈਮ ਚਟਨੀ ਬਣਦੀ ਆ ਆਪਣੀ ਇਹਦੀ ਅੰਬ ਦੀ, ਤੇ ਹੋਰ ਵੀ ਕਈ ਵੈਰਾਈਟੀਆਂ ਬਣ ਜਾਂਦੀਆਂ। ਇੱਕ ਟਾਹਣੇ ਦੇ ਉੱਤੋਂ ਜੇ ਆਪਾਂ ਦੇਖੀਏ ਤਾਂ 40 ਕਿਲੋ ਅੰਬ ਤਾਂ ਹੋਊਗਾ, ਦੋ ਕਰੇਟ ਭਰ ਗਏ ਆ 20। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੇ ਆਪਾਂ ਨਿੱਤ ਦੀ ਤਰ੍ਹਾਂ ਜਿਵੇਂ ਜਾਣਕਾਰੀਆਂ ਦਿੰਦੇ ਰਹਿੰਦੇ ਆ, ਤੇ ਆਪਾਂ ਅੰਬ ਦਾ ਬੂਟਾ ਜਾਂ ਜਾਮਣ ਦਾ ਬੂਟਾ ਉਹਨੂੰ ਪਹਿਲ ਦਿੰਦੇ ਆ ਵੀ ਤੁਸੀਂ ਘਰੇ ਜ਼ਰੂਰ ਲਾਓ, ਕਿਉਂਕਿ ਕਿਸੇ ਨਾ ਕਿਸੇ ਟਾਈਮ ਅੰਬ ਜਾਂ ਜਾਮਣ ਨੇ ਤੁਹਾਨੂੰ ਬਾਈ ਫਰੂਟ ਦੇਣਾ ਹੀ ਦੇਣਾ। 5 ਸਾਲਾਂ ਬਾਅਦ ਦੇ ਦੇਵੇ, 6 ਸਾਲਾਂ ਬਾਅਦ ਦੇ ਦੇਵੇ। ਆਪਣੇ ਬਾਈ ਜੀ ਬੂਟਾ ਇਹ ਲੱਗਾ ਸੀ, ਬੂਟੇ ਦੋ ਤਿੰਨ ਵੀ ਹੋਰ ਵੀ ਲੱਗੇ ਅੰਬਾਂ ਦੇ, ਤੇ ਇਸ ਅੰਬ ਨੂੰ ਬਾਈ ਅੰਬ ਆਇਆ ਸੀ ਐਤਕੀਂ ਇੱਕ ਟਾਹਣੇ ਨੂੰ, ਕਿਉਂਕਿ ਐਤਕੀਂ ਜਿਹੜਾ ਮੌਸਮ ਸੀਗਾ, ਪਹਿਲਾਂ ਠੰਡ ਜ਼ਿਆਦਾ ਰਹਿ ਗਈ, ਹੁਣ ਟੈਂਪਰੇਚਰ ਵੱਧ ਰਹਿ ਗਿਆ, ਤਾਂਹੀਓ ਜਿਹੜੇ ਫਰੂਟਾਂ ਨੂੰ ਸਾਰਿਆਂ ਨੂੰ ਐਤਕੀਂ ਫਲ ਘੱਟ ਆ, ਜਾਮਣ ਨੂੰ ਵੀ ਕਈਆਂ ਬੂਟਿਆਂ ਨੂੰ ਘੱਟ ਆ, ਕਈਆਂ ਨੂੰ ਜ਼ਿਆਦਾ। ਤੇ ਅੰਬ ਨੂੰ ਵੀ ਬਾਈ ਜੀ ਜਿਹੜਾ ਫਰੂਟ ਆ ਸਾਡੇ ਆ ਇੱਕੋ ਟਾਹਣੇ ਤੋਂ ਹੀ ਅੰਬ ਜਿਹੜਾ ਲੱਥਾ। ਆਜੋ ਤੁਹਾਨੂੰ ਅੰਬ ਦਿਖਾ ਦਈਏ ਵੀ ਬਹੁਤ ਵਧੀਆ ਅੰਬ ਆ ਬਾਈ। ਤੇ ਇਹਨੂੰ ਆਪਾਂ ਜਿਹੜਾ ਹੁਣ ਪਕਾਉਣਾ ਉਹ ਬਾਈ ਜੀ ਰੱਦੀ ਲਾਵਾਂਗੇ, ਜਿਵੇਂ ਆਪਾਂ ਆਲੂ ਬੁਖਾਰਾ ਪਕਾਇਆ ਸੀ ਉਸੇ ਤਰ੍ਹਾਂ ਇਹਨੂੰ ਆਪਾਂ ਰੱਦੀ ਲਾ ਕੇ ਰੱਖਾਂਗੇ। ਤੇ ਜਿਹੜੇ ਇਹਨਾਂ ਚੋਂ ਪਾਟੇ ਆ ਜਾਂ ਕੋਈ ਤੋਤੇ ਨੇ, ਜਿਵੇਂ ਇਸ ਤਰ੍ਹਾਂ ਆ ਤੋਤੇ ਹੁਣ ਭਰਾਵਾਂ ਨੇ ਆਪਣਿਆਂ ਨੇ ਉਹਨਾਂ ਨੇ ਵੀ ਖਾਧੇ ਆ ਵਿੱਚੋਂ, ਤੇ ਇਹਨਾਂ ਦਾ ਬਾਈ ਆਪਾਂ ਪਾਵਾਂਗੇ ਅਚਾਰ, ਕੁਛ ਬਣਾਵਾਂਗੇ ਜਿਵੇਂ ਜੈਮ ਚਟਨੀ ਬਣਦੀ ਆ ਆਪਣੀ ਇਹਦੀ ਅੰਬ ਦੀ, ਤੇ ਹੋਰ ਵੀ ਕਈ ਵੈਰਾਈਟੀਆਂ ਬਣ ਜਾਂਦੀਆਂ, ਅਚਾਰ ਵੀ ਪੈਂਦਾ, ਚਟਨੀ ਵੀ ਬਣਦੀ ਆ, ਤੇ ਇਹਨੂੰ ਪਕਾਵਾਂਗੇ ਵੀ। ਤੇ ਕੁਛ ਕੁ ਜਿਹੜੇ ਆਹ ਅੰਬ ਆਪਾਂ ਨੂੰ ਵਿੱਚੋਂ ਇੱਕ ਦੋ ਆ ਜਿਹੜੇ ਆ ਬਾਈ ਜੀ ਤਿਆਰ ਵੀ ਮਿਲਿਆ, ਜਮਾਂ ਰੈਡੀ। ਤੇ ਇਹਨੂੰ ਆਪਾਂ ਕੋਈ ਰੱਦੀ ਨਹੀਂ ਲਾਉਣੀ ਆ, ਕੋਈ ਇਹਨੂੰ ਆਪਾਂ ਕੈਮੀਕਲ ਨਹੀਂ ਲਾਉਣਾਗਾ, ਰੱਦੀ ਨਾਲ ਪਕਾਉਣਾ। ਅੰਬ ਵੀ ਬਾਈ ਰੱਦੀ ਨਾਲ ਪੂਰਾ ਪੱਕਦਾ। ਜਿਹੜਾ ਵਧੀਆ ਅੰਬ ਤੁਸੀਂ ਛਾਂਟ ਲਓ, ਪਾਟਿਆ ਪੂਟਿਆ ਬਾਹਰ ਕੱਢ ਦਿਓ। ਤੇ ਉਹ ਜਿਹੜੀ ਇਹ ਵੈਰਾਈਟੀ ਹੈ ਘਰ ਦੀ ਵੈਰਾਈਟੀ ਹੈ, ਕੋਈ ਆਪਾਂ ਕੋਈ ਨਰਸਰੀ ਤੋਂ ਲਿਆ ਕੇ ਨਹੀਂ ਲਾਇਆ, ਪੁਰਾਣਾ ਬੂਟਾ ਲੱਗਾ, ਜਿਵੇਂ ਪਹਿਲਾਂ ਬਾਜ਼ਾਰ ਦੇ ਵਿੱਚ ਅੰਬ ਆਇਆ, ਉਹਦੀ ਆਪਾਂ ਗਿੜਕ ਨੱਪੀ ਤੇ ਅੰਬ ਤਿਆਰ ਹੋਇਆ। ਵੈਰਾਈਟੀ ਬਹੁਤ ਵਧੀਆ ਨਿਕਲੀ ਇਹ, ਜਾਲਾ ਬੜਾ ਇਹਦੇ ਵਿੱਚ ਅੰਬ ਦੇ ਵਿੱਚ, ਤੇ ਬਾਕੀ ਜਿਹੜੀ ਅਚਾਰ ਬੜਾ ਲੰਮਾ ਸਮਾਂ ਇਹਦਾ ਰਹਿ ਜਾਂਦਾ, ਉਹ ਵੀ ਅੱਜ ਪਾਵਾਂਗੇ, ਕਰਦੇ ਹਾਂ ਇਕੱਠੇ। ਤਕਰੀਬਨ ਇੱਕ ਟਾਹਣੇ ਦੇ ਉੱਤੋਂ ਜੇ ਆਪਾਂ ਦੇਖੀਏ ਤਾਂ 40 ਕਿਲੋ ਅੰਬ ਤਾਂ ਹੋਊਗਾ, ਦੋ ਕਰੇਟ ਭਰ ਗਏ ਆ, 20 ਕੁ ਕਿਲੋ ਕਰੇਟ ਦਾ ਅੰਬ ਜਿਹੜਾ ਹੈਗਾ ਪੈ ਜਾਂਦਾ। ਤੇ ਅਗਲਾ ਜਿਹੜਾ ਪ੍ਰੋਸੈਸ ਆ ਉਹ ਵੀ ਆਪਾਂ ਦਿਖਾਵਾਂਗੇ, ਵੀ ਕਿਰੇ ਵੀ ਵਿਖਾਵਾਂਗੇ, ਜਿਵੇਂ ਰੱਦੀ ਲਾ ਕੇ ਆਪਾਂ ਇਹਨਾਂ ਨੂੰ ਰੱਖਣਾ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਕਰ। ਟੌਪ ਦੀ ਵੈਰਾਈਟੀ ਆ ਜਿਹੜੀ ਅੰਬ ਦੀ ਬਈ ਇਹ। ਤੇ ਇਹ ਤੁਹਾਨੂੰ ਆਪਾਂ ਅੱਜ ਬਈ ਲਾਏ ਆ, ਸੁਬਾਹ ਸੁਬਾਹ ਨਿਰਣੇ ਕਾਲਜੇ ਅੱਜ ਲੱਗੇ ਆ, ਪਹਿਲਾਂ ਅੰਬਾਂ ਵਾਲੇ ਪਾਸੇ ਹੀ ਹੋਏ ਆ।
ਫਿਰ ਕੰਮ ਆ ਜਿਹੜਾ ਉਹ ਆਪਾਂ ਅਗਲਾ ਚਲਾਵਾਂਗੇ, ਫਿਰ ਤੁਹਾਨੂੰ ਦੱਸਾਂਗੇ, ਉਵੇਂ ਉਵੇਂ ਵੀਡੀਓ ਪਾਵਾਂਗੇ। ਤੇ ਅੰਬਾਂ ਦੇ ਤੇ ਜਾਮਣਾਂ ਦੇ ਬਾਈ ਬੂਟੇ, ਮੇਰੀ ਵਾਰ-ਵਾਰ ਇਹੀ ਬੇਨਤੀ ਆ ਵੀ ਅੰਬਾਂ ਦੇ, ਜਾਮਣਾਂ ਦੇ ਫਰੂਟ ਵਾਲੇ ਜਿਹੜੇ ਬੂਟੇ ਆ, ਵੱਧ ਤੋਂ ਵੱਧ ਆਪਦੇ ਖੇਤਾਂ ਦੇ ਦਾਲੇ ਪਦਾਲੇ ਜਾਂ ਆਪਦੀਆਂ ਮੋਟਰਾਂ ਤੇ ਬਾਈ ਜ਼ਰੂਰ ਲਾਓ, ਜਿਹੜਾ ਤੁਹਾਨੂੰ ਕਿਸੇ ਨਾ ਕਿਸੇ ਟਾਈਮ ਆ ਜਿਹੜਾ ਫਰੂਟ ਜ਼ਰੂਰ ਮਿਲੂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।